ਇੱਧਰ ਯਾਰ ਚਾਲੀ ਕਰਮਾ ਤੇ ਉਧਰ ਛੱਬੀ, ਤੇ ਕਣਕ ਬੀਜਣੀ ਹੈ ਤੇ ਮਸ਼ੀਨ ਦੀ ਤੱਕ ਆਉਂਦੀ ਨਹੀਂ, ਤੇ ਮੱਘਰ ਨੂੰ ਪੁੱਛਦੇ ਆ ਯਾਰ।
ਉਹ ਕਿਵੇਂ ਕਾਪੀ ਪੈਨ ਜੇ ਚੱਕੀ ਫਿਰਦਾ?
ਕਣਕ ਬੀਜਣੀ ਹੈ ਕਿੱਲਾ ਯਾਰ।
ਸਿਖਾ ਦਿਆਂ, ਬਣਾ ਦਿਆਂ ਪਟਵਾਰੀ ਅੱਜ?
ਬਣਾ ਦੇ।
ਐਦੂ ਬਾਅਦ ਨਹੀਂ ਕਿਸੇ ਕੋਲੇ ਜਾਣਾ ਪੈਣਾ, ਠੀਕ ਹੈ?
ਠੀਕ ਹੈ।
ਕਰਮਾ ਮਾਰੀ ਬੈਠਾ।
ਹਾਂ।
ਉਤਲੇ ਪਾਸੇ ਚੜਾਈ 'ਚ ਆਪਣੇ ਕੋਲੇ ਛੱਬੀ ਹੈ, ਥੱਲੜੇ ਪਾਸੇ ਤੀਹ ਹੈ, ਬਾਅਦ ਘਾਟ ਹੈ।
ਹਾਂ। ਹਾਂ।
ਸਭ ਤੋਂ ਸਿੰਪਲ ਸੌਖਾ ਤਰੀਕਾ, ਠੀਕ ਹੈ?
ਹਾਂ।
ਪਹਿਲਾਂ ਆਪਣੀਆਂ ਚੌੜਾਈਆਂ ਸੇਮ ਕਰ ਲੈ।
ਹੂੰ।
ਛੱਬੀ ਕਰਮਾ ਚੌੜੀ ਹੈ ਤੇ ਤੀਹ ਕਰਮਾ, ਛੱਬੀ ਕਰਮਾ ਤਾਂ ਤੋਂ ਚੌੜੀ ਹੈ ਤੇ ਤੀਹ ਕਰਮਾ ਥੱਲੋਂ ਤੋਂ ਚੌੜੀ ਹੈ, ਇਹਨਾਂ ਦੋਨਾਂ ਨੂੰ ਜੋੜ ਲੈ, ਠੀਕ ਹੈ?
ਹਾਂ।
ਤੀਹ ਤੇ ਛੱਬੀ ਕਿੰਨਾ ਹੋ ਗਿਆ ਆਪਣੇ ਕੋਲੇ? ਛਪੰਜਾ।
ਹੂੰ।
ਇਹਦਾ ਅੱਧ ਕਰ ਦੇ, ਚੌੜਾਈ ਨਿਕਲੇਊਗੀ ਆਪਣੀ ਅਠਾਈ ਤਾਂ ਬਣ ਗਈ ਚੌੜਾਈ, ਠੀਕ ਆ?
ਹਾਂ।
ਹੁਣ ਲੰਬਾਈ ਦੀ ਗੱਲ ਕਰੀਏ, ਇਧਰਲੇ ਪਾਸੇ ਚਾਲੀ ਕਰਮਾ ਮਾਰੀ ਬੈਠਾ, ਇਧਰਲੇ ਪਾਸੇ ਤੀਹ ਹੈ, ਟੋਟਲ ਕਿੰਨੀਆਂ ਹੋਊਗੀਆਂ?
ਹੂੰ।
ਸੱਤਰ ਬਟੇ ਦੋ ਕਰ ਦੇ, ਇਹ ਆਪਣੀ ਲੰਬਾਈ ਆ ਗਈ ਇੱਕ ਐਵਰੇਜ ਨਿਕਲ ਕੇ ਪੈਂਤੀ।
ਸੱਤਰ। ਹੂੰ।
ਹੁਣ ਆਪਣੀ ਕਰਮਾਂ 'ਚ, ਠੀਕ ਹੈ, ਕਰਮਾਂ 'ਚ ਅਠਾਈ ਕਰਮਾਂ ਚੌੜਾਈ ਆ ਗਈ ਤੇ ਪੈਂਤੀ ਕਰਮਾਂ ਲੰਬਾਈ ਆ ਗਈ।
ਹੂੰ। ਹਾਂ।
ਹੁਣ ਇਹਨੂੰ ਸਿੰਪਲ ਸੌਖੇ ਤਰੀਕੇ ਨਾਲ ਇੱਕ ਉਹ 'ਚ ਇੱਕ ਕਰਮ 'ਚ ਕਿੰਨੇ ਫੁੱਟ ਹੁੰਦੇ ਆ? ਸਾਢੇ ਪੰਜ, ਸਾਢੇ ਪੰਜ ਫੁੱਟ ਦੀ ਕਰਮ ਹੁੰਦੀ ਹੈ।
ਹਾਂ। ਹਾਂ, ਸਾਢੇ ਪੰਜ ਦੀ।
ਅਠਾਈ ਨੂੰ ਉਤਲੀ ਚੌੜਾਈ ਨੂੰ ਸਾਢੇ ਪੰਜ ਨਾਲ ਗੁਣਾ ਕਰਦੇ, ਇੱਕ ਸੌ ਚੁਰੰਜਾ ਫੁੱਟ ਬਣ ਜੂਗਾ। ਪੈਂਤੀ ਨੂੰ ਫੇਰ ਸਾਢੇ ਪੰਜ ਨਾਲ ਕਰਦੇ, ਠੀਕ ਹੈ, ਇੱਕ ਸੌ ਬਾਨਵੇਂ ਪੁਆਇੰਟ ਤੇਰਾ ਪੰਜ ਫੁੱਟ ਬਣ ਜੂਗਾ, ਠੀਕ ਹੈ।
ਹਾਂ।
ਉਤਲੇ ਫੁੱਟ ਬਣ ਗਏ ਇੱਕ ਸੌ ਚੁਰੰਜਾ ਚੌੜਾਈ ਦੇ, ਲੰਬਾਈ ਦੇ ਬਣ ਗਏ ਇੱਕ ਸੌ ਬਾਨਵੇਂ ਪੁਆਇੰਟ ਪੰਜ, ਠੀਕ ਹੈ।
ਹੂੰ। ਹਾਂ।
ਹੁਣ ਇੱਕ ਕਿੱਲੇ 'ਚ ਤਰਤਾਲੀ ਹਜ਼ਾਰ ਪੰਜ ਸੌ ਸੱਠ ਸਕੁਅਰ ਫੁੱਟ ਹੁੰਦਾ, ਠੀਕ ਹੈ।
ਹਾਂ। ਹਾਂ।
ਇੱਕ ਕਿੱਲੇ ਦਾ ਆਪਾਂ ਮੰਨ ਲਓ ਸਕੁਅਰ ਫੁੱਟ ਕੱਢਣ ਵਾਸਤੇ ਵੀ ਪੂਰਾ ਕਿ ਨਹੀਂ, ਲੰਬਾਈ ਗੁਣਾ ਚੌੜਾਈ, ਵੀ ਮੰਨ ਲਓ ਆਹ ਜਿਹੜੀ ਲੰਬਾਈ ਹੈ ਤੇ ਇਹਦੀ ਚੌੜਾਈ ਦੀ ਗੁਣਾ ਕਰ ਦਿੰਦੇ ਆ। ਇੱਕ ਸੌ ਬਾਨਵੇਂ ਤੇ ਇੱਕ ਸੌ ਚੁਰੰਜਾ ਨੂੰ ਜਦੋਂ ਆਪਾਂ ਗੁਣਾ ਕੀਤਾ ਨਾ, ਇੱਕ ਸੌ ਬਾਨਵੇਂ ਤੇ ਇੱਕ ਸੌ ਚੁਰੰਜਾ ਨੂੰ ਗੁਣਾ ਕਰਤਾ, ਉਨੱਤੀ ਹਜ਼ਾਰ ਛੇ ਸੌ ਪੰਤਾਲੀ ਸਕੁਅਰ ਫੁੱਟ ਆ ਜੂਗਾ, ਠੀਕ ਹੈ।
ਹੂੰ। ਹਾਂ।
ਉਨੱਤੀ ਹਜ਼ਾਰ ਛੇ ਸੌ ਪੰਤਾਲੀ ਸਕੁਅਰ ਫੁੱਟ ਨੂੰ ਜਦੋਂ ਹੁਣ ਆਪਾਂ ਇਹਦੇ ਮਰਲੇ ਕੱਢਾਂਗੇ, ਦੋ ਸੌ ਬਹੱਤਰ ਪੁਆਇੰਟ ਪੱਚੀ ਨਾਲ ਭਾਗ ਕਰਦੀ, ਠੀਕ ਹੈ।
ਹਾਂ। ਅੱਛਾ।
ਇੱਕ ਮਰਲੇ ਦਾ ਸਕੁਅਰ ਫੁੱਟ ਹੁੰਦਾ ਇਹ ਦੋ ਸੌ ਬਹੱਤਰ ਪੁਆਇੰਟ ਪੱਚੀ। ਜਦੋਂ ਆਪਾਂ ਉਨੱਤੀ ਹਜ਼ਾਰ ਛੇ ਸੌ ਪੰਤਾਲੀ ਨੂੰ ਦੋ ਸੌ ਬਹੱਤਰ ਪੁਆਇੰਟ ਪੱਚੀ ਦੇ ਭਾਗ ਕਰਤਾ, ਇੱਕ ਸੌ ਅੱਠ ਪੁਆਇੰਟ ਅੱਠ ਮਰਲੇ ਆ ਜਾਣਗੇ।
ਅੱਛਾ। ਹੂੰ।
ਹੁਣ ਆਪਾਂ ਕੱਢਣਗੀਆਂ ਕਨਾਲਾਂ, ਵੀ ਪਤਾ ਲੱਗ ਜੇ ਕਿੰਨੀਆਂ ਕਨਾਲਾਂ ਨਾ।
ਅੱਛਾ। ਹਾਂ। ਹਾਂ।
ਤੇ ਹੁਣ ਆਪਾਂ ਇੱਕ ਕਨਾਲ 'ਚ ਕਿੰਨੇ ਮਰਲੇ ਹੁੰਦੇ ਆ?
ਵੀਹ।
ਵੀਹ ਮਰਲੇ ਹੁੰਦੇ ਨਾ।
ਹੂੰ।
ਇੱਕ ਸੌ ਅੱਠ ਨੂੰ ਵੀਹ ਨਾਲ ਭਾਗ ਕਰਦੇ, ਪੰਜ ਪੁਆਇੰਟ ਚਾਰ ਤੇਰੀਆਂ ਕਨਾਲਾਂ ਆਈਆਂ, ਪੰਜ ਕਨਾਲਾਂ ਚਾਰ ਮਰਲੇ ਆ ਗਏ, ਠੀਕ ਹੈ।
ਹੂੰ।
ਤਾਂ ਆਹ ਤਰੀਕੇ ਨਾਲ ਕੱਢ ਲਿਆ ਕਰ। ਹੁਣ ਆਪਦਾ ਬੀ ਪਾਈ, ਕਿਸੇ ਤਰੀਕੇ ਨਾਲ ਪਾਈ, ਠੀਕ ਹੈ। ਪੰਜ ਕਨਾਲਾਂ ਤੇ ਚਾਰ ਮਰਲੇ ਆ ਗਿਆ ਤੇਰਾ ਥਾਂ ਇਹ, ਠੀਕ ਹੈ।
ਠੀਕ ਹੈ। ਠੀਕ ਹੈ।
ਸਮਝ ਆ ਗਈ? ਹੁਣ ਅੱਗੇ ਤੋਂ ਆਪੇ ਕੱਢ ਲਿਆ ਕਰੇਗਾ, ਬਸ ਕਿਸੇ ਦੀ ਮਿਹਨਤ ਕਰਨ ਦੀ ਲੋੜ ਨਹੀਂ।
ਆ ਗਈ ਸਮਝ। ਕੱਢ ਲਿਆ ਕਰੋ।
ਆਹ ਤਰੀਕੇ ਨਾਲ ਕੱਢ ਲਿਆ ਕਰੀ।
ਬਸ ਠੀਕ ਹੈ।
ਹੁਣ ਤੈਨੂੰ ਤੱਕ ਵੀ ਆ ਜੂਗਾ, ਸਾਰਾ ਕੁਝ ਆ ਜੂਗਾ, ਠੀਕ ਹੈ।
ਠੀਕ। ਠੀਕ।
ਜਮਾ ਓਕੇ ਹੈ।
ਓਕੇ।
ਹੋਰ ਕੋਈ ਪੁੱਛਣਾ ਤਾਂ ਪੁੱਛ ਲੈ। ਹੁਣ ਇਹ ਤੈਨੂੰ ਪਤਾ ਹੀ ਹੈ ਵੀ ਇੱਕ ਤਾਂ ਤੂੰ ਸਭ ਤੋਂ ਪਹਿਲਾਂ ਯਾਦ ਰੱਖਣਾ ਵੀ ਇੱਕ ਮਰਲੇ ਦਾ ਸਕੁਅਰ ਫੁੱਟ ਦੋ ਸੌ ਬਹੱਤਰ ਪੁਆਇੰਟ ਪੱਚੀ, ਇੱਕ ਕਨਾਲ 'ਚ ਮਰਲੇ ਕਿੰਨੇ ਹੁੰਦੇ ਆ?
ਬਸ। ਹਾਂ। ਹਾਂ। ਵੀਹ।
ਵੀਹ। ਇਹ ਚੀਜ਼ਾਂ ਦੋ ਤਿੰਨ ਤੇਰੇ ਯਾਦ ਹੋਊਗੀਆਂ, ਭਾਵੇਂ ਅਨਪੜ੍ਹ ਬੰਦਾ ਉਹ ਵੀ ਕੱਢ ਲੂਗਾ। ਬਸ ਆਹ ਚੀਜ਼ਾਂ ਯਾਦ ਰੱਖਣੀਆਂ ਹੁੰਦੀਆਂ, ਹੋਰ ਕੁਝ ਨਹੀਂ।
ਠੀਕ ਹੈ,
ਬਸ ਬਾਅਦ ਘਾਟ 'ਚ ਕਿੱਲਾ ਆ ਜੇ, ਉਹਦੀਆਂ ਜਿਹੜੀਆਂ ਚੌੜਾਈਆਂ ਤੇ ਲੰਬਾਈਆਂ ਉਹਨਾਂ ਨੂੰ ਜੋੜ ਕੇ ਉਹਨਾਂ ਦਾ ਅੱਧ ਕਰ ਲੇ, ਠੀਕ ਹੈ।
ਬਸ ਠੀਕ ਹੈ,
ਬਸ ਆਹੀ ਹੈ ਸਿੰਪਲ ਤਰੀਕਾ, ਸੌਖਾ। ਐਵੇਂ ਲੋਕ ਉਹ ਪਟਵਾਰੀਆਂ ਕੋਲੇ ਜਾਂਦੇ, ਉਧਰ ਕੋਲੇ ਜਾਂਦੇ, ਠੀਕ ਹੈ।
ਠੀਕ ਹੈ,
ਆਹ ਤਰੀਕੇ ਨਾਲ ਕੱਢ ਲਿਆ ਕਰੀ।
ਠੀਕ, ਓਕੇ।
ਓਕੇ।